ਅ, ਸਵਾਗਤ ਹੈ ਜੀ ਤੁਹਾਡਾ ਇਸ ਵੀਡੀਓ ਦੇ ਵਿੱਚ। ਅਸੀਂ ਖੜੇ ਹਾਂ ਰਾਜੇ ਦਾ ਬਾਗ। ਜੀ ਹਾਂ, ਰਾਜੇ ਦਾ ਬਾਗ ਮੁਬਾਰਕ ਮੰਜ਼ਿਲ ਮਹਿਲ ਹੈ, ਜਿੱਥੇ ਅਕਸਰ ਸ਼ੂਟਿੰਗਾਂ ਹੁੰਦੀਆਂ ਨੇ, ਤੇ ਖੇੜੀ ਬ੍ਰਦਰਜ਼ ਸ਼ੋਰੂਮ ਦੇ ਬਾਹਰ ਖੜੇ ਹਾਂ ਤੇ ਇੱਕ ਲੁੱਕ ਜ਼ਰੂਰ ਬਾਹਰ ਤੋਂ ਦਿਖਾ ਰਹੇ ਹਾਂ ਤੁਹਾਨੂੰ ਤੇ ਅੰਦਰ ਵੀ ਚੱਲਦੇ ਹਾਂ। ਆਓ, ਕਿਉਂਕਿ ਅੱਜ ਬਹੁਤ ਵਧੀਆ ਜਿਹੜੀਆਂ ਡੀਲ ਜਿਹੜੀਆਂ ਉਹ ਰਹਿਣ ਵਾਲੀਆਂ ਨੇ। ਜੇਕਰ ਕੋਈ ਸ਼ੂਜ਼ ਖਰੀਦਣ ਵਾਲਾ ਕੋਈ ਸਸਤੇ ਰੇਂਜ ਦੇ ਵਿੱਚ ਜੇ ਆਪਾਂ ਗੱਲ ਕਰੀਏ ਤਾਂ ਅ, ਪਹਿਲਾਂ ਤਾਂ ਇੱਕ ਜ਼ਰੂਰ ਤਸਵੀਰ ਜ਼ਰੂਰ ਸ਼ੋਰੂਮ ਦੀ ਦੱਸ ਦਈਏ ਦੱਸ ਦਈਏ ਕਿ ਇਹ ਤਸਵੀਰ ਜਿਹੜੀ ਹੈਗੀ ਆ, ਇਹ ਸ਼ੋਰੂਮ ਦੀ ਹੈ ਖੇੜੀ ਬ੍ਰਦਰਜ਼। ਪਹਿਲਾਂ ਦੇਖ ਸਕਦੇ ਹੋ, ਅ, ਖੇੜੀ ਬ੍ਰਦਰਜ਼ ਸ਼ੋਰੂਮ ਦੀ ਤ- ਤਸਵੀਰ ਹੈ ਤੇ ਅ, ਬਣਾਈ ਇਸ ਕਰਕੇ ਵਧੀਆ ਗਈ ਆ ਤਾਂ ਜੋ ਤੁਹਾਨੂੰ ਇੱਕ ਵੱਖਰਾ ਫੀਲ ਜਿਹੜਾ ਹੈਗਾ ਨਜ਼ਰ ਆਏ, ਇੱਕ ਚੰਗਾ ਅ, ਤੁਹਾਨੂੰ ਜਿਹੜਾ ਫੀਲ ਹੋਏ, ਕਿਉਂਕਿ ਅਕਸਰ ਬਾਜ਼ਾਰਾਂ ਦੇ ਵਿੱਚ ਜਾਂਦੇ ਹਾਂ, ਸਭ ਤੋਂ ਵੱਡੀ ਦਿੱਕਤ ਤਾਂ ਆਪਾਂ ਨੂੰ ਪਾਰਕਿੰਗ ਦੀ ਹੁੰਦੀ ਹੈ। ਅਕਸਰ ਬਾਜ਼ਾਰ ਵਿੱਚ ਜਾਂਦੇ ਹਾਂ ਤਾਂ ਸੋਚਦੇ ਹਾਂ ਬਈ ਯਾਰ ਆਪਾਂ ਬਾਈਕ ਸਕੂਟਰ ਤੇ ਜਾਂ ਕਿਸੇ ਤੇ ਚੱਲ ਜਾਂਦੇ ਹਾਂ, ਬਾਜ਼ਾਰ ਦੇ ਵਿੱਚ ਗੱਡੀ ਨਾ ਲੈ ਕੇ ਜਾਈਏ। ਤਾਂ ਦੱਸ ਦਈਏ ਕਿ ਇਹ ਦਿੱਕਤ ਨਹੀਂ ਆਉਣ ਵਾਲੀ ਤੁਹਾਨੂੰ, ਅ, ਜਿਹੜੀ ਹੈਗੀ ਆ ਕੋਈ ਦਿੱਕਤ ਨਹੀਂ ਆਏਗੀ ਪਾਰਕਿੰਗ ਨੂੰ ਲੈ ਕੇ ਖਾਸ ਕਰਕੇ। ਔਰ ਜੇਕਰ ਅ, ਆਪਾਂ ਗੱਲ ਕਰੀਏ ਤਾਂ ਕੁਆਲਿਟੀ ਦੀ, ਤੇ ਕਈ ਆ ਦੇਖ ਸਕਦੇ ਹੋ ਬਹੁਤ ਵਧੀਆ ਕੁਆਲਿਟੀ ਜਿਹੜੀ ਹੈਗੀ ਆ ਤੁਹਾਨੂੰ ਇੱਥੇ ਮਿਲਣ ਵਾਲੀ ਹੈ। ਇੱਕ ਨਜ਼ਰ ਹੋਰ ਤੁਹਾਨੂੰ ਲਵਾ ਦਈਏ। ਆਹ ਸੈਕਸ਼ਨ ਜਿਹੜਾ ਹੈਗਾ ਦੇਖੋ, ਇਹ ਸੈਕਸ਼ਨ ਛੋਟੇ ਬੱਚਿਆਂ ਤੋਂ ਲੈ ਕੇ ਅੱਗੇ ਉਹਨਾਂ ਲੋਕਾਂ ਲਈ ਆ ਜਿਹੜੇ ਮਤਲਬ ਕਹਿ ਸਕਦੇ ਹਾਂ ਕਿ ਮਹਿੰਗੇ ਸ਼ੂ ਨਹੀਂ ਲੈ ਸਕਦੇ, ਉਹਨਾਂ ਲਈ ਵੀ ਇਹ ਸੈਕਸ਼ਨ ਜਿਹੜਾ ਲਗਾਇਆ ਗਿਆ। ਆ ਦੇਖ ਸਕਦੇ ਹੋ ਜੈਲ, ਜੀ ਹਾਂ, ਜੈਲ ਵਾਲੇ ਜਿਹੜੇ ਨਵੇਂ ਸ਼ੂ ਚੱਲੇ ਨੇ, ਇਹਦਾ ਜਿਹੜਾ ਕਾਫੀ ਜ਼ਿਆਦਾ ਇਹ ਜੈਲ ਇਹਦੇ ਸ- ਜਿਹੜੇ ਕਹਿ ਸਕਦੇ ਹਾਂ ਥੱਲੇ ਇਹਦਾ ਤਲਾ ਜਿਹੜਾ ਲੱਗਿਆ ਹੋਇਆ ਆ। ਤੇ ਬਾਕੀ ਗੱਲ ਕਰਾਂਗੇ ਅੱਜ ਦੀ ਡੀਲ ਬਾਰੇ। ਤੇ ਸਭ ਤੋਂ ਪਹਿਲਾਂ ਤਾਂ ਇੱਥੇ ਜੀਤਾ ਵੀ ਬੈਠਾ। ਜੀਤਾ ਜੀ, ਆ ਗੱਲ ਕਰਦੇ ਹਾਂ ਕਿ ਕਿਵੇਂ ਦੇਖਦੇ ਆ, ਫਰਕ ਕਿਵੇਂ ਨਜ਼ਰ ਆਇਆ ਆ ਫੜੋ।
ਪਹਿਲਾਂ ਤਾਂ ਅਸੀਂ ਖੇੜੀ ਬਰਾਦਰ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਲੋਕਾਂ ਨੂੰ ਇੱਥੇ ਬਹੁਤ ਵੱਡਾ ਸ਼ੋਰੂਮ ਖੋਲ੍ਹ ਕੇ ਆਮ ਬੰਦੇ ਦੇ ਬਜਟ ਦੇ ਵਿੱਚ ਬੂਟ ਸ਼ੂਜ਼ ਲਿਆਂਦੇ ਨੇਗੇ।
ਬਜਟ
ਪਹਿਲਾਂ ਹਰੇਕ ਬੰਦਾ ਆਮ ਤਕਰੀਬਨ ਨਾ ਦੇਖ ਕੇ ਗੱਲ ਇਹ ਵੀ ਵੀਰੇ ਅਗਲਾ ਡਰ ਜੇ ਜਾਂਦਾ ਵੀ ਆਹ ਸ਼ੀਸ਼ੇ ਲੱਗੇ ਹੋਏ ਨੇ, ਸ਼ੋਰੂਮ ਬੂਟ ਜੇ ਟੰਗੇ ਹੋਏ ਨੇ, ਮਹਿੰਗੇ ਬੂਟ ਨੇ, ਸ਼ੂਜ਼ ਨੇ, ਚਲੋ ਹੈਗੇ ਵੀ ਨੇ ਲਾਈਟਾਂ ਲੂਟਾਂ।
ਹੂੰ ਲਾਈਟਾਂ ਲੂਟਾਂ ਜੀਆਂ।
ਆਹ ਸ਼ੋਰੂਮ ਕਿੰਨਾ ਪੈਸਾ ਖਰਚ ਹੋਇਆ ਵਾ ਇਹਦੇ ਤੇ, ਲਾਈਟਾਂ ਲੜੀਆਂ ਲੱਗੀਆਂ ਹੋਈਆਂ ਨੇ, ਉਹ ਕਿੰਨਾ ਜੱਜਦਾ ਸ਼ੋਰੂਮ ਤੇ ਐਂ ਜੀ ਕਰਦਾ ਲੋਕ ਸੈਲਫੀਆਂ ਲੈ ਕੇ ਜਾਂਦੇ ਨੇ, ਖਿਚਾਉਂਦੇ ਨੇਗੇ ਵੀ ਯਾਰ ਸ਼ੋਰੂਮ ਦੀਆਂ ਫੋਟੋ ਹੀ ਖਿੱਚ ਲੈਂਦੇ ਨੇਗੇ ਬਾਈ ਆਪਾਂ, ਹਨਾ।
ਹੂੰ ਹੂੰ ਹੂੰ
ਤੇ ਇੱਕ ਖੇੜੀ ਬਰਾਦਰ ਨੂੰ ਪਿਆਰ ਇੰਨਾ ਵਧੀਆ ਮਿਲਿਆ ਲੋਕਾਂ ਦਾ ਵੀ ਉਹਨਾਂ ਨੇ ਜਿਹੜੇ ਆਮ ਬੰਦੇ, ਮਜ਼ਦੂਰ ਵਗੈਰਾ, ਦੂਜੇ ਛੋਟੇ ਵਰਗ ਦੇ ਜਾਂ ਹੇਠਾਂ ਕੰਮ ਕਰਨ ਵਾਲੇ ਲੋਕ ਨੇ, ਰੂਟੀਨ ਦੇ ਵਿੱਚ ਪਾਉਣ ਵਾਲੇ ਵੀ ਨੇ, ਉਹਨਾਂ ਵਾਸਤੇ ਬਹੁਤ ਵਧੀਆ ਕਾਪੀਆਂ ਨੇ।
ਰੂਟੀਨ ਚ ਪਾਉਣ ਵਾਲੇ ਡੀਲ ਡੀਲ ਵੀ ਲੈ ਕੇ ਆਣਾ।
ਜਿਵੇਂ ਆਹ ਪਏ ਨੇ, ਪਿਊਮਾ ਦੀ ਕਾਪੀ ਪਈ ਹੈ, ਡੀਲ ਬਹੁਤ ਟੌਪ ਦੀ ਡੀਲ, ਬਹੁਤ ਵਧੀਆ ਬੂਟ ਹਰ ਇੱਕ ਬੰਦੇ ਦੇ ਬਜਟ ਦੇ ਵਿੱਚ, ਸਸਤੇ ਨੇਗੇ ਜੀ, ਬਹੁਤ ਵਧੀਆ ਬੂਟ ਨੇਗੇ।
ਹਾਂ, ਔਰ ਸਸਤੇ ਕਿਉਂਕਿ ਇਹ ਆਪਾਂ ਨੂੰ ਲਗਾਤਾਰ ਕਿਹਾ ਜਾ ਰਿਹਾ ਸੀ ਕਿ ਯਾਰ ਸਸਤੇ ਦੇ ਵਿੱਚ ਲੈ ਕੇ ਆਓ ਤਾਂ ਜੋ ਆਮ ਵਿਅਕਤੀ ਜਿਹੜਾ ਵਿਚਾਰਾ ਮਜ਼ਦੂਰ, ਮਿਹਨਤ ਮਜ਼ਦੂਰੀ ਵਾਲਾ, ਉਹ ਵੀ ਜਿਹੜਾ ਹੈਗਾ ਪਾ ਸਕੇ, ਹਨਾ?
ਹਾਂਜੀ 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 ਉਹ ਵੀ ਪਾ ਸਕੇ। ਅਗਲੇ ਦਾ ਸ਼ੋਰੂਮ ਦੇ ਵਿੱਚ ਵੜ ਕੇ ਮਨ ਹੀ ਬਹੁਤ ਖੁਸ਼ ਹੋ ਜਾਂਦਾ ਹੈਗਾ ਜੀ।
ਮਤਲਬ ਤੁਹਾਨੂੰ ਮੋੜਦੇ ਨਹੀਂ।
ਮੋੜਦੇ ਨਹੀਂ, ਮੋੜਦੇ ਨਹੀਂ ਜੀ।
ਹਾਂਜੀ,
ਇਹ ਮੁੰਡਾ ਥੋੜਾ ਕੈਮਰੇ ਦੇ ਸਾਹਮਣੇ ਆਉਣ ਤੋਂ ਜੱਕਦਾ ਹੈਗਾ ਵਿਚਾਰੇ ਤੋਂ ਸਹੀ ਨਹੀਂ ਦੱਸਿਆ ਜਾਂਦਾ, ਜਾ ਕੇ ਪਰੇ ਕਈ ਵਾਰੀ ਬੰਦਿਆਂ ਦੀ ਉਹੀ ਲੱਤਾਂ ਕੰਬਣ ਲੱਗ ਜਾਂਦੀਆਂ ਨਾ।
ਹੂੰ ਹਾਂਜੀ, ਬਿਲਕੁਲ।
ਇਹ ਹੁਣ ਇਹਦੇ ਵਾਲੀ ਕਮਾਂਡ ਮੈਂ ਸਾਂਭੀ ਹੈਗੀ, ਮੈਂ ਵੀ ਚਲੋ ਮੈਂ ਦੱਸ ਦਿੰਦਾ।
ਕਿਆ ਬਾਤ।
ਆਹ ਦੇਖੋ ਲੇਡੀਜ਼ ਸ਼ੂਜ਼ ਨੇਗੇ, ਕਿੰਨੇ ਕੰਫਰਟੇਬਲ ਨੇ, ਬਹੁਤ ਨਰਮ ਨੇਗੇ, ਪਾਉਣ ਵਾਲੇ ਨੇ ਹੁਣ ਜਿਹੜੇ ਨਵੇਂ ਚੱਲੇ ਨੇਗੇ।
ਹੂੰ ਹਾਂਜੀ
ਤੇ ਇੱਕ ਆਹ ਫੀਤੇ ਵਾਲਾ ਸੁੱਖਾ ਜੀ, ਬਹੁਤ ਕੰਫਰਟੇਬਲ ਸ਼ੂਜ਼ ਨੇਗੇ।
ਜੀ, ਕਿਆ ਬਾਤ।
ਇੱਕ ਜੋੜਾ ਹੈਗਾ ਚਾਰ ਸੌ ਦਾ, ਦੋ ਜੋੜੇ ਤੁਸੀਂ ਲੈਣੇ ਨੇਗੇ ਛੇ ਸੌ ਦੇ ਪੈਣਗੇ ਤੁਹਾਨੂੰ, ਬਹੁਤ ਸਸਤੇ ਪੈ ਜਾਣਗੇ।
ਅੱਛਾ ਜੀ, ਮਤਲਬ ਇੱਕ ਮਤਲਬ ਇੱਕ ਜੋੜਾ ਤਿੰਨ ਸੌ ਦਾ ਪੈ ਗਿਆ।
ਇੱਕ ਜੋੜਾ ਤਿੰਨ ਸੌ ਦਾ, ਦੋ ਜੋੜੇ ਛੇ ਸੌ ਦੇ ਪੈਣਗੇ।
ਜੇ ਸਿੰਗਲ ਲੈਂਦੇ ਆ ਤਾਂ ਚਾਰ ਸੌ।
ਹਾਂਜੀ, ਚਾਰ ਸੌ ਦਾ ਜੀ।
ਕਿਆ ਬਾਤ ਹੈ, ਡੀਲ ਅੱਜ ਦੀ ਹੈ ਜੀ ਇਹ।
ਹਾਂਜੀ ਹਾਂਜੀ, ਅੱਜ ਦੀ ਡੀਲ ਆ ਜੀ ਇਹ, ਐ ਐਤਵਾਰ ਤੱਕ ਇਹ ਡੀਲ ਚੱਲੂਗੀ ਜੀ।
ਆ ਲੇਡੀਜ਼, ਇਹ ਵੀ ਉਹ ਵੀ ਲੇਡੀਜ਼ ਆ ਵੀ ਲੇਡੀਜ਼। ਅੱਛਾ ਜੀ, ਸੰਡੇ ਤੱਕ।
ਹਾਂਜੀ ਹਾਂਜੀ, ਸੰ ਸੰਡੇ ਤੱਕ ਜੀ।
ਕਿਆ ਬਾਤ ਹੈ। ਇਹ
ਇਹ ਸਰ ਹੈਗਾ ਗਾ ਦੋ ਸੌ ਦਾ, ਜੇ ਤੁਸੀਂ ਦੋ ਜੋੜੇ ਲੈਣੇ ਹੋਗੇ।
ਜੀ।
ਲੇਡੀਜ਼ ਲੇਡੀਜ਼ ਵੈਲੀ ਆ ਇਹ, ਕਿੰਨੀ ਕੰਫਰਟੇਬਲ ਆਮ ਸੈਰ ਕਰਨ ਨੂੰ, ਬਹੁਤ ਜੀ, ਪਤਾ ਹੀ ਨਹੀਂ ਲੱਗਦਾ ਵਜਨ ਦਾ, ਸੌ ਗ੍ਰਾਮ ਵਜਨ ਹੋਊਗਾ ਮਸਾਂ।
ਹਾਂਜੀ ਹਾਂਜੀ, ਹਲਕੀ ਲਾਈਟ weight ਆ। ਹੂੰ ਅੱਛਾ, ਇਹਦੇ ਕੀ ਡੀਲ ਹੈ?
ਇਹਦਾ ਸਰ ਇੱਕ ਹੈਗਾ ਗਾ ਤਿੰਨ ਸੌ ਦਾ ਜੋੜਾ, ਜੇ ਤੁਸੀਂ ਲੈਣਾ, ਦੋ ਜੋੜੇ ਲੈਣੇ ਨੇ ਪੰਜ ਸੌ ਰੁਪਏ, ਸਿਰਫ ਪੰਜ ਸੌ ਦੇ
ਮਤਲਬ ਢਾਈ ਸੌ ਰੁਪਏ ਦਾ ਇੱਕ ਰਹਿ ਗਿਆ ਜੇ ਇਕੱਠੇ ਲੈਂਦੇ ਆ, ਨਹੀਂ ਫਿਰ ਸਿੰਗਲ ਜਿਹੜਾ ਹੈਗਾ ਤਿੰਨ ਸੌ ਰੁਪਏ ਦਾ।
ਇਕੱਠੇ ਲੈਣੇ। ਹਾਂਜੀ ਹਾਂਜੀ, ਮੋਟਰਸਾਈਕਲ ਦਾ ਖਰਚਾ ਨਿਕਲਦਾ, ਤੁਹਾਡਾ ਆਉਣ ਦਾ ਖਰਚਾ ਸਾਰਾ ਜੀ।
ਕਿਆ ਬਾਤ ਹੈ, ਬਹੁਤ ਲਾਈਟ weight ਆ।
ਹਾਂਜੀ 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 ਹਾਂਜੀ,
ਅੱਛਾ, ਅ, ਇਹਦਾ ਵੀ ਰੇਟ ਜਿੱਥੇ ਤੱਕ ਮੈਨੂੰ ਪਤਾ ਲੱਗਾ ਇੱਕ ਸਿੰਗਲ ਛੇ ਸੌ ਦਾ।
ਰੋਕ ਲਾ। ਆਹ ਦੇਖੋ ਜੀ, ਇੱਕ ਸਿੰਗਲ ਹੈਗਾ ਜਿਹੜਾ ਛੇ ਸੌ ਦਾ ਹੈਗਾ।
ਹਾਂਜੀ,
ਤੁਹਾਨੂੰ ਜੇ ਤੁਸੀਂ ਦੋ ਜੋੜੇ ਲੈਣੇ ਨੇ, ਕਿੰਨਾ ਕੰਫਰਟੇਬਲ ਬੂਟ ਹੈਗਾ।
ਹਜ਼ਾਰ
ਹਾਂਜੀ, ਇੱਕ ਹਜ਼ਾਰ ਰੁਪਏ ਦੇ ਤੁਹਾਨੂੰ ਪੈਣਗੇ,
ਨਹੀਂ, ਜੇ ਦੋ ਮਤਲਬ ਦੋ ਜੋੜੀਆਂ ਲੈਂਦੇ ਆ ਇਹ ਤੇ ਆਹ,
ਪੰਜ ਸੌ ਦਾ ਜੋੜਾ ਪੈ ਜੂ ਜੀ ਤੁਹਾਨੂੰ ਇਹ, ਜੇ ਤੁਸੀਂ ਦੋ ਜੋੜੀਆਂ ਲੈਂਦੇ ਹੋ।
ਮਤਲਬ ਆਹ ਦੋ ਜੋੜੀਆਂ ਜੇ ਲੈਂਦੇ ਹੋ ਇਹਦੇ ਨਾਲ ਲੈਂਦੇ ਆ ਤਾਂ ਤੁਹਾਨੂੰ ਹਜ਼ਾਰ ਦੇ ਚਾਰ ਸ਼ੂ ਪੈਣਗੇ, ਮਤਲਬ ਦੋ ਜੋੜੀਆਂ ਸਿੰਗਲ ਸਿੰਗਲ।
ਹਾਂਜੀ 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 ਹਾਂਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ, ਸਿੰਗਲ ਲੈ ਲਓ, ਡਬਲ ਲੈ ਲਓ, ਵੈਸੇ ਡਬਲ ਲੈਣ ਦੇ ਵਿੱਚ ਹੀ ਫਾਇਦਾ ਹੈਗਾ ਜੀ।
ਠੀਕ ਹੈ, ਛੇ ਸੌ ਦਾ। ਕਿਆ ਬਾਤ ਹੈ, ਉਹ ਵੀ ਮਹਿੰਗਾ ਪੈਂਦਾ ਨਹੀਂ ਸਸਤਾ ਪੈਂਦਾ।
ਐਤਵਾਰ ਤੱਕ ਹੀ ਇਹ ਡੀਲ ਆ, ਮਹਿੰਗਾ ਪੈਂਦਾ ਸਸਤਾ ਬਿਲਕੁਲ ਜੀ।
ਬਿਲਕੁਲ ਜੀ,
ਦੇਖੋ ਕਿੰਨੇ ਕੰਫਰਟੇਬਲ ਬੂਟ ਨੇ ਸੁੱਖਾ ਜੀ, ਐਨ ਬਹੁਤ ਆਰਾਮਦਾਇਕ ਬੂਟ ਨੇ, ਪਤਾ ਹੀ ਨਹੀਂ ਲੱਗਦਾ ਪੈਰ ਦੇ ਵਿੱਚ ਪਾਵੇ ਤਾਂ ਸੌ ਸੌ ਡੇਢ ਡੇਢ ਸੌ ਗ੍ਰਾਮ ਬੂਟ ਦਾ ਵਜਨ ਆ ਸਾਰਾ।
ਬਿਲਕੁਲ ਜੀ। ਤੇ ਇਹ ਜਿੱਥੇ ਤੱਕ ਇਹਦਾ ਮੈਂ ਸੁਣਿਆ ਜੀ, ਇਹ ਸਿੰਗਲ ਲਓਗੇ ਸੱਤ ਸੌ ਦਾ ਤੇ ਜੇ ਡਬਲ ਲੈਂਦੇ ਹੋ ਤਾਂ ਬਾਰਾਂ ਸੌ ਰੁਪਏ ਦਾ, ਮਤਲਬ ਛੇ ਸੌ ਦਾ ਪੈ ਜੂ।
ਹਾਂਜੀ ਹਾਂਜੀ ਹਾਂਜੀ, ਦੇਖੋ ਇਹ ਨਵੀਂ ਨਵੀਂ ਵੈਰਾਈਟੀ ਹੈ, ਸਭ ਤੋਂ ਜ਼ਿਆਦਾ ਸਭ ਤੋਂ ਜ਼ਿਆਦਾ ਚੱਲਦੀ ਹੈ, ਫੈਸ਼ਨ ਦੀ ਕੁਆਲਿਟੀ ਹੈਗੀ।
ਤੇ ਕੀ ਲੱਗਦਾ ਤੁਹਾਨੂੰ ਕੁਆਲਿਟੀ ਕਿਹੋ ਜਿਹੀ ਆ?
ਦੇਖੋ ਸ਼ੂਜ਼ ਦੇਖੋ ਤੁਸੀਂ, ਨਾਲ ਦਾ ਪੂਰਾ ਕੰਫਰਟੇਬਲ ਹੈਗਾ।
ਕਿਆ ਬਾਤ।
ਇੱਥੋਂ ਜਿਸ ਤਰ੍ਹਾਂ ਭੰਨ 'ਚ ਪੈਂਦੇ ਨੇ, ਇਹ 'ਚ ਭੰਨ ਪੈਣ ਵਾਲੀ ਵੈਰਾਈਟੀ ਨਹੀਂ ਹੈਗੀ।
ਹੂੰ
ਫੀਤਾ ਦੇਖੋ, ਫੀਤਿਆਂ ਦੀ ਵੈਰਾਈਟੀ ਆ, ਦੇਖੋ ਲਓ।
ਫਿਰ ਤਾਂ ਛੇ ਸੌ ਰੁਪਏ ਦੀ ਪੈ ਗਈ ਜੇ ਡਬਲ ਲੈਂਦੇ ਆ ਜੀ।
ਇਹ ਸੁੱਖਾ ਜੀ, ਇਹ ਬੂਟ ਸਾਰੇ ਰਕਾਬੀ ਵਾਂਗੂ ਪੈਂਦੇ ਨੇਗੇ।
ਕਿਆ ਬਾਤ, ਨਾਲੇ ਅੱਜ ਕੱਲ੍ਹ ਦੇ ਫੈਸ਼ਨ ਨਾਲ ਨਾ।
ਹਲੋ ਰਕਾਬੀ ਆ ਲਓ, ਫੀਤੇ ਨੇ ਸਾਰੇ ਲਾਸਟਿਕ ਵਾਲੇ ਫੈਸ਼ਨ ਵਾਲੇ ਜਿਹੜੇ ਨਵੇਂ ਜਨਰੇਸ਼ਨ ਆ ਦੇਖੋ।
ਅੱਛਾ, ਫੀਤੇ ਨਹੀਂ ਹੈਗੇ, ਇਲਾਸਟਿਕ ਆ ਇਹ।
ਹਾਂਜੀ ਹਾਂਜੀ ਹਾਂਜੀ, ਲਾਸਟਿਕ ਵਾਲੇ ਫੀਤੇ ਨੇਗੇ ਇਹ, ਫੀਤੇ ਸੌ ਸੌ ਰੁਪਏ ਦਾ ਫੀਤਾ ਇਹਦੇ ਵਿੱਚ।
ਕਿਆ ਬਾਤ ਹੈ, ਕਿਆ ਬਾਤ। ਕੀ ਲੱਗਦਾ ਜੇ ਡਬਲ ਲੈਂਦੇ ਆ ਤਾਂ ਚੌਦਾਂ ਸੌ ਦੇ, ਜੇ ਸੌਰੀ ਸਿੰਗਲ ਲੈਂਦੇ ਆ ਤਾਂ ਸੱਤ ਸੌ ਦਾ, ਨਹੀਂ ਛੇ ਸੌ ਦਾ ਜੀ।
ਹਾਂਜੀ ਹਾਂਜੀ ਹਾਂਜੀ, ਜੇ ਤੁਸੀਂ ਦੋ ਜੋੜੇ ਲੈਣੇ ਤਾਂ ਬਾਰਾਂ ਸੌ ਦੇ ਪੈਣਗੇ।
ਕਿਆ ਬਾਤ ਹੈ, ਇਹ ਵੀ ਸੇਮ ਡੀਲ। ਅੱਛਾ ਚਲੋ, ਮਾਨਤਾਨ ਹੋਊਗਾ ਜੇ ਕੋਈ ਆਇਆ ਕੋਈ ਥੋੜਾ ਮੋਟਾ।
ਚਲੋ ਜੇ ਤੁਸੀਂ ਚਾਰ ਜੋੜੇ ਲਓਗੇ, ਤੁਹਾਡਾ ਮਾਨਤਾਨ ਵੀ ਕਰ ਦਾਂਗੇ ਜੇ ਚਾਰ ਜੋੜੇ ਲਓਗੇ ਜੀ।
ਓ ਕਿਆ ਬਾਤ, ਮੁੰਡੇ ਕਰ ਦੇਣਗੇ ਪੂਰਾ।
ਸ਼ੇਅਰ ਕਰਕੇ ਆਇਓ ਵੀਡੀਓ ਨੂੰ, ਇਹ ਉਹਨਾਂ ਵਾਸਤੇ ਆਫਰ ਹੈ ਜਿਹੜੇ ਵੀਡੀਓ ਸ਼ੇਅਰ ਕਰਕੇ ਆਉਣਗੇ ਜੀ।
ਕਿਆ ਬਾਤ ਹੈ, ਕਿਆ ਬਾਤ ਹੈ। ਅਹ ਇਹਦੀ ਜੇ ਗੱਲ ਕਰੀਏ ਤਾਂ ਸਿੰਗਲ ਛੇ ਸੌ ਦਾ, ਕਿੰਨੇ ਦਾ? ਛੇ ਸੌ ਦਾ।
ਹਾਂਜੀ ਹਾਂਜੀ, ਸਿੰਗਲ ਇਹ ਛੇ ਸੌ ਦਾ ਜੀ, ਡਬਲ ਜੋੜਾ ਲਓਗੇ ਹਜ਼ਾਰ ਰੁਪਏ ਦਾ।
ਤੇ ਡਬਲ ਲਓਗੇ ਮਤਲਬ ਪੰਜ ਸੌ ਦਾ ਇੱਕ।
ਹਾਂਜੀ ਹਾਂਜੀ ਹਾਂਜੀ,
ਓ ਕਿਆ ਬਾਤ ਹੈ।
ਠੀਕ ਹੈ ਜੀ। ਮੈਨੂੰ ਲੱਗਦਾ ਇਹ ਵੀ ਸੇਮ ਹੀ।
ਇਹ ਵੀ ਐਂ ਕਰਿਆ ਹੋਇਆ ਹੈਗਾ ਵੀ ਸੁੱਖਾ ਜੀ, ਜੇ ਨਜ਼ਰ ਡੀਲ ਦੇ ਵਿੱਚ ਬੂਟ ਜਲਦ ਤੋਂ ਜਲਦ ਕੱਢਣਗੇ ਤਾਂ ਨਵੇਂ ਤੋਂ ਨਵੇਂ ਹੋਰ ਵੈਰਾਈਟੀ ਆਉਂਦੀਆਂ ਰਹਿਣਗੀਆਂ। ਸਾਰੇ ਸਾਰੇ ਨਵੀਆਂ ਵੈਰਾਈਟੀਆਂ ਨੇ ਬਿਲਕੁਲ।
ਬਿਲਕੁਲ ਬਿਲਕੁਲ। ਅ, ਹਜ਼ਾਰ ਦੇ ਦੋ।
ਆਹ ਤੁਸੀਂ ਕਿਸੇ ਕੋਲੇ ਦੇਖੀ ਨਹੀਂ ਹੋਣੀ ਵੈਰਾਈਟੀ, ਆਹ ਤੇ ਆਹ ਵੈਰਾਈਟੀ, ਇਹ ਸਿਰਫ ਕੱਲੀ ਖੇੜੀ ਬਰਾਦਰ ਤੋਂ ਹੀ ਮਿਲਦੀ ਹੈਗੀ।
ਹੂੰ ਤੇ ਇੱਕ। ਅੱਛਾ, ਹਜ਼ਾਰ ਦੇ ਦੋ ਤੇ ਸਿੰਗਲ ਚਾਰ ਸੌ ਦਾ।
ਸਿੰਗਲ ਚਾਰ ਸੌ ਦਾ ਜੀ। ਇਹ ਵੈਰਾਈਟੀ ਦਾਅਵੇ ਨਾਲ ਆ ਜੀ, ਮੈਂ ਬਹੁਤ ਦੁਕਾਨਾਂ ਦੇਖਿਆ ਕਿਤੇ ਮਿਲਦੀ।
ਇੱਕ ਜੋੜੀ ਚਾਰ। ਕਿਆ ਬਾਤ, ਕੁਆਲਿਟੀ
ਕੁਆਲਿਟੀ ਦਾ ਬਾਤ ਤੁਸੀਂ ਪੁੱਛ ਰਹੇ, ਕੁਆਲਿਟੀ ਖੇੜੀ ਬਰਾਦਰ ਨੇ। ਪਹਿਲਾਂ ਮੈਨੂੰ ਐਂ ਦੱਸੋ ਵੀ ਖੇੜੀ ਬਰਾਦਰ ਦੇ ਨਾਂ ਨਾਲੇ ਕੋਈ ਮਾੜਾ ਮੋਟਾ ਨਾਂ ਹੈਗਾ? ਖੇੜੀ ਬਰਾਦਰ ਆਪਣੇ ਆਪ 'ਚ ਇੱਕ ਬ੍ਰਾਂਡ ਹੈ। ਉਹ ਲੱਗਦਾ ਵੀ ਤੁਹਾਡੀ ਤੁਹਾਨੂੰ ਕੁਆਲਿਟੀ ਘਟੀਆ ਦੇਣਗੇ ਜਾਂ ਉਹ ਆਪਣੀਆਂ ਗੱਲਾਂ ਦੇ ਪੂਰਾ ਨਹੀਂ ਉਤਰਨਗੇ। ਸਿਰ ਤੋਂ ਸਿਰ ਤੱਕ ਤੁਸੀਂ ਵੈਰਾਈਟੀ ਦੇਖੋ, ਕਿੰਨੀ ਵਧੀਆ ਵੈਰਾਈਟੀ ਬਣਾਤੀ ਇਹ।
ਆਮ ਲੋਕਾਂ ਦੇ ਬਜਟ 'ਚ,
ਆਮ ਲੋਕਾਂ ਦੇ ਬਜਟ, ਆਮ ਬੰਦਾ ਵਿਚਾਰਾ ਮਜ਼ਦੂਰ ਬੰਦਾ ਵੀ ਜਿਹੜਾ ਹੈਗਾ ਉਹ ਵਧੀਆ ਸ਼ੂਜ਼ ਪਾ ਸਕਦਾ, ਘੱਟ ਰੇਟ ਵਾਲੇ ਪਾ ਸਕਦਾ, ਸ਼ੋਅਰੂਮ ਚੋਂ ਲੈ ਕੇ।
ਮਤਲਬ ਸ਼ੋਰੂਮ ਚੋਂ ਲੈ ਕੇ।
ਹਾਂਜੀ, ਕਹਿ ਸਕਦਾ ਵੀ ਮੈਂ ਖੇੜੀ ਬਰਾਦਰ ਤੋਂ ਬੂਟ ਲੈ ਕੇ ਆਇਆ ਬਾਈ।
ਕਿਆ ਬਾਤ ਹੈ, ਕਿਆ ਬਾਤ ਹੈ।
ਹਾਂਜੀ,
ਅੱਛਾ, ਇਹ ਇਹ- ਇਹਦੀ ਵੀ ਮੇਰੇ ਖਿਆਲ 'ਚ ਅ, ਹਜ਼ਾ- ਹਜ਼ਾਰ ਦੇ, ਸੌਰੀ, ਪੰਜ ਸੌ ਦਾ ਇੱਕ ਆ, ਚਾਰ ਸੌ ਦਾ।
ਪੰਜ ਸੌ ਦਾ ਇੱਕ ਹੈ ਜੀ, ਅੱਠ ਸੌ ਦੇ ਦੋ।
ਹਾਂ, ਕਿਆ ਬਾਤ ਹੈ, ਕਿਆ ਬਾਤ, ਬਿਲਕੁਲ।
ਆਹ ਦੇਖੋ ਬੂਟ ਕਿੰਨਾ ਸਪੋਰਟਸ ਬੂਟ ਨੇ ਜੀ।
ਸਿਰਫ ਮਹਿਜ਼ ਚਾਰ ਸੌ ਰੁਪਏ ਦਾ, ਚਾਰ ਸੌ ਰੁਪਏ ਦਾ ਰਹਿ ਗਿਆ ਜੀ।
ਹਾਂਜੀ ਹਾਂਜੀ ਹਾਂਜੀ, ਤੁਸੀਂ ਬੂਟ ਦੇਖੋ ਕਿੰਨਾ ਲਾਈਟ, ਕਿੰਨਾ ਵਧੀਆ ਬੂਟ ਹੈਗਾ।
ਬਿਲਕੁਲ ਬਿਲਕੁਲ, ਚਾਰ ਸੌ ਦਾ ਰਹਿ ਗਿਆ।
ਹੂੰ
ਜੇ ਇਕੱਠੇ ਲੈਣੇ ਹੋ ਤਾਂ ਤੁਸੀਂ, ਜੇ ਸਿੰਗਲ ਸਿੰਗਲ ਲੈਣੇ ਹੋ ਤਾਂ ਪੰਜ ਸੌ ਦਾ।
ਰਾਤ, ਹਾਂਜੀ, ਰਾਤ ਨੂੰ ਲਾਈਟਾਂ ਸਾਹਮਣੇ ਸਾਰੇ ਚਮਕਣ ਵਾਲੇ ਨੇ ਜੀ, ਰੇਡੀਅਮ ਬੂਟ ਨੇ ਗਿਆ ਸੀ।
ਅੱਛਾ, ਰੇਡੀਅਮ ਆ ਆ ਪੂਰਾ ਰਿਫਲੈਕਟ ਕਰਨਗੇ ਆ।
ਹਾਂਜੀ ਹਾਂਜੀ, ਆਹ ਦੇਖ ਰਿਫਲੈਕਟ ਕਰਨਗੇ ਪੈਰਾਂ 'ਚ ਰਾਤ ਨੂੰ ਜਿਹੜੇ ਚਮਕਦੇ ਨੇ ਜੀ।
ਕਿਆ ਬਾਤ ਹੈ, ਕਿਆ ਬਾਤ ਹੈ ਜੀ। ਇਹ ਇਹ ਜੇ ਗੱਲ ਕਰ ਸਿੰਗਲ ਪੀਸ ਲੈਣੇ ਹੋ ਤਾਂ ਜੀ ਇਹ?
ਸਿੰਗਲ ਪੀਸ ਚਾਰ ਸੌ ਦਾ ਜੀ।
ਅੱਛਾ, ਜੇ ਇਸ ਪੀਸ ਲੈਂਦੇ ਆ ਤਾਂ ਸਿੰਗਲ ਚਾਰ ਸੌ ਦਾ, ਜੇ ਡਬਲ ਲੈਂਦੇ ਆ ਜੀ ਫਿਰ?
ਹਾਂਜੀ ਹਾਂਜੀ, ਬੱਚੇ ਛੋਟੇ ਲੇਡੀਜ਼ ਲੇਡੀਜ਼ ਹੀ ਪਾ ਸਕਦੇ ਆ ਜੀ।
ਜੇ ਡਬਲ ਲੈਂਦੇ ਆ?
ਡਬਲ ਲੈਣੇ ਤੁਹਾਨੂੰ ਛੇ ਸੌ ਦੇ ਦਿਓ।
ਛੇ ਸੌ ਰੁਪਏ ਦੇ, ਮਤਲਬ ਦੋ ਅ, ਦੋ ਪੈਰ, ਦੋ ਜੋੜੇ ਛੇ ਸੌ ਰੁਪਏ ਚ।
ਦੋ ਜੋੜੇ। ਹਾਂਜੀ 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 ਹਾਂਜੀ
ਬਹੁਤ ਬੈਸਟ ਡੀਲ ਹੋਣ ਵਾਲੀ ਹੈ ਯਾਰ।
ਹਾਂਜੀ।
ਕੀ ਲੱਗਦਾ ਮਲੇਰਕੋਟਲੇ ਮਿਲਦੀ ਹੋਏਗੀ?
ਆਹ ਦੇਖੋ ਵਿੱਚ ਦੀ ਜਾਲੀ ਹੈਗੀ ਸਰ। ਨਾ ਮਲੇਰਕੋਟਲੇ ਨਹੀਂ ਕਿੱਥੇ ਮਿਲਦੀ ਹੈ ਜੀ।
ਹਾਂਜੀ। ਅ, ਜੇ ਸਿੰਗਲ ਜੇ ਸਿੰਗਲ ਲੈਂਦੇ ਆ ਜੀ ਆਪਾਂ, ਇਹ ਇਹ ਕਿੰਨੇ ਦਾ ਪਊਗਾ?
ਸਿੰਗਲ ਤਿੰਨ ਸੌ ਦਾ ਜੀ, ਜੋੜਾ ਲਓਗੇ ਚਾਰ ਸੌ ਦਾ, ਜੇ ਦੋ ਜੋੜੇ ਲਓਗੇ।
ਹੂੰ ਮਾਨ ਤਾਨ
ਬਸ ਇਹ ਮਾਨਤਾ ਨਹੀਂ ਹੈ, ਮੈਨੂੰ ਤਾਂ ਮੁੰਡਾ ਵਿਚਾਰਾ ਵੱਧ ਕਹਿ ਗਿਆ ਸੀਗਾ, ਮੈਂ ਘੱਟ ਨੂੰ ਕਹਿੰਦੇ, ਹੁਣ ਇਹੀ ਰੇਟ ਤੁਹਾਨੂੰ ਦੇਣੇ ਪੈਣਗੇ ਸੁੱਖਾ ਜੀ।
ਜੋ ਬੋਲਤਾ ਜੋ ਬੋਲਤਾ ਬੋਲਤਾ ਹੈ।
ਉਹ ਵਿਚਾਰਾ ਬਾਹਰ ਖੜਾ ਗਾ ਜਗਦਾ, ਉਹਦੇ ਨਾਲ ਵੀਰੇ ਅੱਜ ਕਮਾਂਡ ਮੈਨੂੰ ਸਾਂਭਣੀ ਪਈ ਹੈਗੀ।
ਹਾਂ, ਬਾਹਰ ਸਹੀ ਗੱਲ ਆ, ਬਾਹਰ ਤੇ ਲੱਗ ਨਵੀਂ ਨਵੀਂ ਦੁਕਾਨਦਾਰੀ ਆ।
ਹਾਂ, ਜਗਦਾ ਹੈਗਾ ਮੁੰਡਾ। ਦੇਖੋ ਤੁਸੀਂ ਇਹ ਬੂਟ ਜਿਹੜੇ ਖਰੀਦ ਸਕਦੇ ਹੋ ਖਰੀਦ ਲਓ, ਮੇਰੇ ਤੋਂ ਰੇਟ ਘੱਟ ਦੱਸੇ ਗਏ, ਪਰ ਇਹ ਹੁਣ ਤੁਹਾਨੂੰ ਵੀਡੀਓ ਦਿਖਾ ਕੇ ਆਪਦੇ ਬੂਟ ਤੁਸੀਂ ਖਰੀਦ ਸਕਦੇ ਹੋ, ਤੁਹਾਨੂੰ ਦੇਣੇ ਪੈਣਗੇ ਜੀ।
ਕਿਆ ਬਾਤ।
ਠੀਕ ਹੈ ਜੀ।
ਇੱਕ ਇੱਕ ਵਾਰ ਮੈਂ ਦਿਖਾ ਦਾਂ ਸਾਰਿਆਂ ਨੂੰ ਵੀ ਕਿਹੜੇ ਕਿਹੜੇ ਕਹਿ ਗਿਆ ਸੀ। ਇਹ ਕਹਿ ਗਿਆ ਸੀ ਜੀ, ਇਹ ਇਹ ਆਪਣਾ ਚਾਰ ਸੌ ਰੁਪਏ ਦਾ ਇੱਕ ਸਿੰਗਲ ਪੀਸ ਲੈਂਦੇ ਹੋ ਤਾਂ, ਜੇਕਰ ਡਬਲ ਲੈਂਦੇ ਹੋ ਜੋੜੀ ਤਾਂ ਤਿੰਨ ਸੌ ਦਾ ਪੈ ਜਾਊ, ਮਤਲਬ ਛੇ ਸੌ ਦੇ ਦੋ, ਅ, ਦੋ ਪੈਰਾਂ ਵਾਸਤੇ ਚਾਰ ਦੋ ਜੋੜੀਆਂ।
ਹਾਂਜੀ ਹਾਂਜੀ ਹਾਂਜੀ,
ਇਹ ਜਿਹੜੀ ਹੈਗੀ ਆ, ਜੇ ਸਿੰਗਲ ਲੈਂਦੇ ਆ ਤਾਂ ਤਿੰਨ ਸੌ ਰੁਪਏ ਦੀ, ਜੇ ਡਬਲ ਲੈਂਦੇ ਆ ਤਾਂ ਦੋ ਸੌ ਰੁਪਏ ਦੀ, ਸੌਰੀ ਪੰਜ ਢਾਈ ਸੌ ਦੀ, ਪੰਜ ਸੌ ਦੇ ਦੋ, ਜੋ ਵੀ ਆ, ਭੁੱਲ ਗਏ।
ਤਿੰਨ ਸੌ ਦੀ ਹੈ। ਹਾਂਜੀ ਹਾਂਜੀ, ਚਾਰ ਸੌ ਦੇ ਦੋ ਜੋੜੇ ਹੋ ਗਏ ਜੀ। ਹਾਂਜੀ ਹਾਂਜੀ ਹਾਂਜੀ,
ਪਰ ਫਿਰ ਵੀ ਆ ਵੀ ਉਹੀ ਚੀਜ਼ ਆ ਜੀ। ਤੇ ਤੁਹਾਨੂੰ ਰੇਟ ਪਹਿਲਾਂ ਦੱਸਤੇ ਦੱਸ ਦਿੱਤੇ, ਹੁਣ ਬਾਰ ਬਾਰ ਨਹੀਂ ਆਉਣਾ।
ਰੇਟ ਦੱਸ ਹੀ ਦਿੱਤੇ ਪਹਿਲਾਂ, ਮੇਰੇ ਤੋਂ ਪਹਿਲੇ ਘੱਟ ਦੱਸੇ ਗਏ ਜੀ, ਹੁਣ ਕੋਈ ਗੱਲ ਨਹੀਂ, ਪਰ ਤੁਹਾਡੀਆਂ ਗੱਲਾਂ ਤੇ ਪੂਰ ਉਤਰਾਂਗੇ।
ਹਾਂ ਜੀ ਹਾਂ।
ਤੇ ਆਉਣਾ ਕਿੱਥੇ ਆ ਫਿਰ ਜੀਤਾ ਜੀ?
ਆਉਣਾ ਰਾਜੇ ਦੇ ਬਾਗ ਦੇ ਵਿੱਚ ਸੁਭਾਨ ਹਸਪੀਟਲ, ਜਿਹੜਾ ਖਾਜ ਖੁਜਲੀ ਦਾ ਹਸਪਤਾਲ ਆ ਵਧੀਆ।
ਸਕਿਨ ਦਾ ਹੈਗਾ ਉਹ।
ਸਕਿਨ ਦਾ।
ਹੂੰ
ਸਕਿਨ ਚੋਂ ਸੁੱਕਾ ਜੀ ਪਿੰਡ ਵਾਲੇ ਖਾਜ ਖੁਜਲੀ ਵੀ ਕਹਿੰਦੇ ਆਗੇ।
ਹੂੰ
ਉਹਦਾ ਸਕਿਨ ਦਾ ਉਹਨੂੰ ਬਿਲਕੁਲ ਸਾਹਮਣੇ ਰਾਜੇ ਦੇ ਬਾਗ 'ਚ ਬਹੁਤ ਵੱਡਾ ਸ਼ੋਰੂਮ ਆ ਖੇੜੀ ਬਰਾਦਰ ਦੇ ਨਾਮ ਤੇ।
ਹੂੰ
ਕੋਈ ਜਾਣ ਪਹਿਚਾਣ ਦੇ ਮੁਹਤਾਜ ਨਹੀਂ ਹੈਗੇ।
ਬਿਲਕੁਲ।
ਤੁਸੀਂ ਬਹੁਤ ਪਿਆਰ ਦਿੱਤਾ ਖੇੜੀ ਬਰਾਦਰ ਨੂੰ। ਇੱਕ ਸਾਡਾ ਜਤਿੰਦਰ ਭਰਾ ਮੰਨਵੀਂ ਤੋਂ, ਉਹ ਤੋਂ ਬਹੁਤ ਘੱਟ ਹੈਗਾ, ਉਹਦਾ ਐਕਸੀਡੈਂਟ ਹੋਣ ਕਰਕੇ ਅਸੀਂ ਉਹਦੀ ਵੀ ਘਾਟ ਮਹਿਸੂਸ ਕਰਦੇ ਆਂਗੇ।
ਹੂੰ ਉਹ ਵੀ ਅੱਜ ਰੇਟ ਦੱਸਦਾ ਹੁੰਦਾ ਨਹੀਂ।
ਉਹ ਵੀ ਅੱਜ ਨਹੀਂ, ਅੱਜ ਉਹਨੇ ਮੇਰੇ ਬਰਾਬਰ ਰੇਟ ਦੱਸਣੀ ਸੀ, ਦੋਨਾਂ ਨੇ ਗੱਲ ਡੀਲ ਕਰਨੀ ਸੀ। ਆਉਣ ਵਾਲੇ ਦਿਨਾਂ 'ਚ ਤੁਹਾਨੂੰ ਖੈਰ ਉਹ ਮੁੰਡੇ ਹੀ ਦੱਸਣਗੇ ਸਾਰਾ ਕੁਝ, ਕੋਈ ਗੱਲ ਨਹੀਂ, ਟ੍ਰੇਨ ਕਰ ਦਾਂਗੇ ਉਹਨਾਂ ਨੂੰ ਜੀ।
ਹਾਂ, ਟ੍ਰੇਨ ਕਰ ਦਾਂਗੇ। ਕਿਆ ਬਾਤ ਆ। ਇੱਕ ਲੁੱਕ, ਹਾਂਜੀ ਹਾਂ, ਬਿਲਕੁਲ।
ਸਾਰੇ ਧੰਨਵਾਦ ਜੀ। ਹਾਂਜੀ।
ਤੇ ਲੁੱਕ ਦੇਖ ਸਕਦੇ ਹੋ ਅ, ਪੂਰੇ ਸ਼ੋਰੂਮ ਦੀ। ਤੁਹਾਨੂੰ ਅ, ਮਹਿੰਗਾ ਵੀ ਮਿਲੇਗਾ, ਤੁਹਾਨੂੰ ਸਸਤਾ ਵੀ ਮਿਲੇਗਾ, ਜਿਸ ਤਰ੍ਹਾਂ ਦੀ ਤੁਹਾਡੀ ਡਿਮਾਂਡ ਆ ਉਹ ਮਿਲੇਗੀ। ਅ, ਦੱਸ ਦਈਏ ਕਿ ਅ, ਕਈ ਵਾਰ ਨਾ ਹੁੰਦਾ ਵੀ ਯਾਰ ਨਹੀਂ ਇੱਦਾਂ ਇੱਦਾਂ, ਪਰ ਨਹੀਂ, ਆਹ ਜਿਹੜਾ ਸੈਕਸ਼ਨ ਨਾ, ਇਹ ਸਾਰੀ ਸੈਕਸ਼ਨ ਤੁਹਾਨੂੰ ਸਸਤਾ ਜਿਹੜਾ ਹੈਗਾ, ਹਾਈਐਸਟ ਰੇਟ ਜਿਹੜਾ ਸੱਤ ਅੱਠ ਸੌ, ਸੱਤ ਅੱਠ ਸੌ, ਵੱਧ ਤੋਂ ਵੱਧ ਸੱਤ ਅੱਠ ਸੌ ਹਾਈਐਸਟ ਜਿਹੜਾ ਤੁਹਾਨੂੰ ਰੇਟ ਆ। ਇਹ ਵੀ ਜੇਕਰ ਤੁਸੀਂ ਕੁਆਂਟਿਟੀ 'ਚ ਵੱਧ ਲੈਂਦੇ ਹੋ, ਜੇ ਮਤਲਬ ਇੱਕ ਤੋਂ ਵੱਧ ਲੈਂਦੇ ਹੋ, ਤਾਂ ਤੁਹਾਨੂੰ ਉਹ ਵੀ ਜਿਹੜਾ ਹੈਗਾ ਸਸਤਾ ਕਰ ਦਿੱਤਾ ਜਾਊਗਾ। ਦੇਖ ਸਕਦੇ ਹੋ ਤੇ ਸ਼ੇਅਰ ਜ਼ਰੂਰ ਕਰ ਦਿਓ। ਜੇਕਰ ਕੋਈ ਵੀ ਚੀਜ਼ ਔਰਡਰ 'ਤੇ ਮੰਗਵਾਉਣੀ ਹੈ ਸਸਤੀ, ਤਾਂ ਸਕਰੀਨਸ਼ਾਟ ਲੈ ਕੇ ਤੁਸੀਂ ਜਿਹੜਾ ਹੈਗਾ ਸਾਨੂੰ WhatsApp ਕਰ ਸਕਦੇ ਹੋ। ਸਤਾਸੀ ਦੋ ਸੱਤਰ ਤੇਈ ਚਾਰ ਸੌ, eight seven two seven zero two three four zero zero, Kheri Brothers, ਰਾਜੇ ਦਾ ਬਾਗ, ਮੁਬਾਰਕ ਮੰਜ਼ਿਲ, ਮਲੇਰਕੋਟਲਾ।